ਪਹਿਲਾਂ ਵੀ ਜੇਲ੍ਹ
ਖਿਚੜੀ ਡੀਪੀਆਰ
ਪਹਿਲਾਂ ਵੀ ਜੇਲ੍ਹ ਦੇ ਦਾ ਕੀ ਮੋਟਿਵ ਹੈ ਤੇ ਕੀ ਅਚੀਵਮੈਂਟਸ ਨੇ?
ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਇਹ ਜਿਹੜੇ ਸਾਡੇ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਹੈਗੀ ਆ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈ ਕਾਰਵਾਈ ਮੁਹਿੰਮ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਸਾਡੇ ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਬੂਰਾ ਜੀ ਦੀ ਨਿਗਰਾਨੀ ਹੇਠ ਸਾਡੇ CIA incharge inspector Jarnail Singh ਤੇ ਉਹਨਾਂ ਦੇ ਨਾਲ ਨਿਰਮਲ ਸਿੰਘ ਹੋਣਾਂ ਨੇ ਜਿਹੜਾ ਹੈਗਾ ਨਾਲ ਡੀਐਸਪੀ ਡੀ ਸਾਹਿਬ ਦੀ ਟੀਮ ਨੇ ਜਿਹੜੀ ਹੈਗੀ ਆ 1 ਕਿਲੋ 330 ਗ੍ਰਾਮ ਜਿਹੜੀ ਹੈਗੀ ਆ ਹੈਰੋਇਨ ਬਰਾਮਦ ਕੀਤੀ ਹੈ, ਨਾਲ ਇੱਕ ਸਵਿਫਟ ਕਾਰ ਜਿਹੜੀ ਹੈਗੀ ਹੈ ਇੱਕ ਅੰਮ੍ਰਿਤਪਾਲ ਸਿੰਘ ਦੋਸ਼ੀ ਨੂੰ ਫੜ ਕੇ ਉਹਦੇ ਕੋਲੋਂ ਬਰਾਮਦ ਕੀਤੀ ਹੈਗੀ ਹੈ। ਇਹਦੇ ਵਿੱਚ ਇਹਨਾਂ ਨੇ ਕੱਲ੍ਹ ਜਿਹੜਾ ਇੱਕ ਨਾਕਾ ਲਾਇਆ ਹੋਇਆ ਸੀਗਾ ਬੁੱਲੇਵਾਲ ਦੇ ਲਾਗੇ, ਇਹ ਬੰਦੇ ਨੂੰ ਜਦੋਂ ਪੁੱਛਗਿੱਛ ਕਰਕੇ ਤੋਂ ਰਿਕਵਰੀ ਜਿਹੜੀ ਕੀਤੀ ਗਈ ਇਹਦੀ ਤੋਂ ਇਹ ਤੋਂ ਜਿਹੜੀ ਹੈਗੀ ਹੈ 1 ਕਿਲੋ 230 ਗ੍ਰਾਮ ਜਿਹੜੀ ਹੈਰੋਇਨ ਔਰ ਇੱਕ ਸਵਿਫਟ ਕਾਰ ਜਿਹੜੀ ਹੈਗੀ ਹੈ ਉਹ ਬਰਾਮਦ ਕੀਤੀ ਗਈ ਹੈ।
ਸਰ, ਇਹ ਮਾਰਕੀਟ 'ਚ ਕਿੰਨੀ ਕੁ ਇਹਦੀ ਕੀਮਤ ਹੈ?
ਦੇਖੋ, ਮਾਰਕੀਟ ਦੀ ਹਜੇ ਐਗਜ਼ੈਕਟ ਵੈਲਿਊ ਤਾਂ ਇੰਟਰਨੈਸ਼ਨਲ ਨਹੀਂ ਮੈਂ ਦੱਸ ਪਾਵਾਂਗਾ, ਬਟ ਇਹ ਕਾਫੀ ਹੈਰੋਇਨ ਜਿਹੜੀ ਹੈਗੀ ਹੈ ਕਮਰਸ਼ੀਅਲ ਕੁਆਂਟੀਟੀ ਦੀ 1 ਕਿਲੋ ਜਿਹੜੀ ਹੈ।
ਇਹ ਕਿੱਥੋਂ ਲੈ ਕੇ ਆ ਰਹੇ ਸੀ ਤੇ ਕਿੱਥੇ ਜਾਣੀ ਸੀ, ਕੁਝ ਇਸ ਬਾਰੇ ਪਤਾ ਲੱਗਾ?
ਦੇਖੋ, ਇਹ ਫਾਰਵਰਡ ਤੇ ਬੈਕਵਰਡ ਲਿੰਕਸ ਜਿਹੜੀਆਂ ਹੈਗੀਆਂ, ਇਹਨਾਂ ਤੇ ਅਸੀਂ ਰਿਮਾਂਡ ਲੈ ਲਿਆ 3 ਦਿਨਾਂ ਦਾ, ਇਹਨਾਂ ਦਾ ਵਰਕਆਊਟ ਕਰ ਰਹੇ ਹਾਂ ਔਰ ਉਹ ਆਪਰੇਸ਼ਨਲ ਡਿਟੇਲਸ ਆ ਮੈਂ ਸ਼ੇਅਰ ਨਹੀਂ ਕਰਾਂਗਾ ਮੇਰੇ ਕੇਸ ਦੀ।
ਤੇ ਇਹਦੇ ਤੇ ਇਹ ਪੇਸ਼ੇਵਰ ਹੈ ਕਿ ਫਸਟ ਟਾਈਮ ਲੈ ਕੇ ਆ ਰਿਹਾ ਸੀ ਕੋਈ?
ਦੇਖੋ, ਇਹਦੀ ਹਜੇ ਤੱਕ ਜਿਹੜੀ ਪੁੱਛਗਿੱਛ ਦੌਰਾਨ ਇਹ ਫਸਟ ਟਾਈਮ ਹੈਗਾ, ਬਟ ਇਹਦੇ ਹੋਰ ਵੀ ਜਿਹੜੇ ਹੈਗੇ ਆ ਡੂੰਘਾਈ ਨਾਲ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਖੁਲਾਸੇ ਕਰ ਇਹਦੇ ਸਾਥੀ ਬੈਕਵਰਡ ਫਾਰਵਰਡ ਲਿੰਕ ਹੈਗੇ ਨੇ ਜੀ ਅੱਗੇ, ਉਹਨਾਂ ਤੇ ਵਰਕਆਊਟ ਕਰਕੇ ਤੁਹਾਨੂੰ ਜਲਦੀ ਹੋਰ ਖੁਲਾਸੇ ਕਰਾਂਗੇ।
ਇਹਦੇ ਸਾਥੀ ਕੋਈ ਅੱਗੇ ਹੈਗੇ ਨੇ। ਤੇ ਇਹਨਾਂ ਦੇ ਕੋਰਟ 'ਚ ਪੇਸ਼ ਕਰਕੇ ਕੋਈ ਰਿਮਾਂਡ ਵਗੈਰਾ ਮਿਲਿਆ ਹੋਵੇ?
ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ 3 ਦਿਨ ਦਾ ਰਿਮਾਂਡ।
ਇਹ ਸਰ ਕਦੋਂ ਤੋਂ ਕੰਮ ਕਰ ਰਹੇ, ਕੁਛ ਪਤਾ?
ਇਹ ਜੋ ਹੁਣ ਤੱਕ ਦੀ ਪ੍ਰੀਲਿਮਿਨਰੀ ਇਹਦੀ ਪੁੱਛਗਿੱਛ ਹੋਈ ਹੈ, ਪਿਛਲੇ 6 ਮਹੀਨਿਆਂ ਤੋਂ ਇਸ ਤਰੀਕੇ ਦਾ ਕੰਮ ਕਰ
ਤੇ ਐਜੂਕੇਸ਼ਨ ਜਾਂ ਫੈਮਿਲੀ ਬੈਕਗ੍ਰਾਉਂਡ ਕੁਝ?
ਰਿਹਾ। ਐਜੂਕੇਸ਼ਨ ਲੇਬਰ ਕਲਾਸ ਦਾ ਬੰਦਾ ਸੀਗਾ, ਜਾਂ ਆਮ ਵਿਹਲਾ ਜਿੱਦਾਂ ਹੁੰਦਾ ਆਮ ਮੁੰਡੇ ਹੈਗੇ ਨੇ, ਤੇ ਪਲੱਸ 2 ਇਹਨੇ ਕੀਤੀ ਹੋਈ ਹੈ।
ਓਕੇ।